ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ। ਮੇਰੇ ਵੱਲੋਂ ਤੁਹਾਨੂੰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਰਮਨਦੀਪ ਸਿੰਘ, ਅੱਜ ਪਹੁੰਚੇ ਹੋਏ ਹਾਂ ਆਪਾਂ ਪਿੰਡ ਕੋਟਸ਼ਮੀਰ ਦੇ ਵਿੱਚ ਤੇ ਬਾਈ ਕੋਲੇ ਦੋ ਪਸ਼ੂ ਵਿਕਾਊ ਨੇ। ਇੱਕ ਮੱਝ ਹੋਈ ਸੂਈ ਹੋਈ ਹੈ ਤੇ ਦੂਜੀ ਨੇ ਹਜੇ ਸੂਣਾ ਹੈ। ਬਾਕੀ ਆਪਾਂ ਵੀਰ ਤੋਂ ਡਿਟੇਲ ਲੈ ਕੇ ਤੁਹਾਨੂੰ ਦੇਵਾਂਗੇ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਜੋ ਆਪਾਂ ਬਾਈ ਸੁਖਦੀਪ ਨਾਲ ਗੱਲਬਾਤ ਕਰਾਉਣੇ ਤੁਹਾਡੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ।
ਜੀ ਆਇਆਂ ਨੂੰ ਭਾਈ ਜੀ, ਤੁਹਾਡਾ ਵੀ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੇ ਸੁਖਦੀਪ ਤੁਸੀਂ ਆਪਣਾ ਨਾਮ ਦੱਸ ਦਿਓ ਵੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਅੱਛਾ ਜੀ,
ਨਾਮ ਸੁਖਦੀਪ ਸਿੰਘ ਹੈ, ਪਿੰਡ ਕੋਟਸ਼ਮੀਰ ਹੈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ। ਤੇ ਇੱਕ ਤੁਹਾਡਾ ਆਪਾਂ ਨਾ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਹੀ ਤੁਹਾਡਾ ਨੰਬਰ ਵੀ ਦੱਸ ਦਿਓ ਸਾਨੂੰ ਵੀ ਤੁਹਾਡਾ ਨੰਬਰ ਕੀ ਹੈ।
ਨੰਬਰ ਹੈ ਚੁਰਾਨਵੇਂ ਛੇ ਸੌ ਉਨਤਾਲੀ ਛੱਤੀ ਅੱਠ ਸੌ ਸਤਵੰਜਾ ਜੀ।
ਠੀਕ ਹੈ ਜੀ, ਤੇ
ਦੁਬਾਰਾ ਫਿਰ ਦੁਹਰਾ ਦਿੰਦੇ ਹਾਂ, ਚੁਰਾਨਵੇਂ ਛੇ ਸੌ ਉਨਤਾਲੀ ਛੱਤੀ ਅੱਠ ਸੌ ਸਤਵੰਜਾ।
ਠੀਕ ਹੈ ਜੀ। ਬਾਈ ਜੀ, ਅੱਜ ਤੁਹਾਡੇ ਕੋਲ ਦੋ ਨਗ ਵਿਕਾਊ ਆ ਜਿਹੜੇ ਆਪਣਾ ਸਕਰੀਨ ਤੇ ਦਿਸੀ ਜਾਂਦੀ ਹੈ।
ਹਾਂਜੀ,
ਪਹਿਲਾਂ ਤਾਂ ਇਹ ਝੋਟੀ ਬਾਰੇ ਵੱਲ ਗੱਲਬਾਤ ਕਰਾਂਗੇ। ਜਿਹੜੀ ਇਹ ਝੋਟੀ ਹੈਗੀ, ਕਿਹੜੇ ਸੂਏ ਹਜੇ ਇਹਨੇ ਸੂਣਾ ਹੈਗਾ?
ਇਹ ਹੁਣ ਦੂਜਾ ਸੂਆ ਸੂਣਾ ਵੀਰ ਜੀ, ਦੂਜੇ ਸੂਏ ਸੂਣ ਵਾਲੀ ਹੈ।
ਅੱਛਾ ਜੀ,
ਪੰਜ ਸੱਤ ਦਿਨ, ਅੱਠ ਦਿਨ, ਹਫ਼ਤਾ ਕੱਢ ਸਕਦੀ ਹੈ, ਹਫ਼ਤਾ ਕੱਢ ਦੂਗੀ।
ਹਫਤਾ ਕੱਢ ਜੂਗੀ। ਤੇ ਬਾਈ ਜੀ ਤੋਰ ਕੇ ਦਿਖਾਇਓ ਆਪਣੇ ਦਰਸ਼ਕਾਂ ਨੂੰ।
ਹਾਂਜੀ ਹਾਂਜੀ, ਇਹਨੂੰ ਤੋਰ ਕੇ ਦਿਖਾਓ।
ਲਓ ਜੀ ਦੋਸਤੋ, ਤੁਸੀਂ ਆਪਾਂ ਹਜੇ ਇਹ ਗੱਭਣ ਮੱਝ ਹੈਗੀ, ਸੂਣ ਵਾਲੀ ਹੈਗੀ, ਪਿੰਡ ਕੋਟਸ਼ਮੀਰ, ਜ਼ਿਲ੍ਹਾ ਬਠਿੰਡਾ। ਤੇ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਿਓ ਜੇ ਤੁਹਾਨੂੰ ਪਸੰਦ ਆਈ ਵੀਡੀਓ। ਬਾਕੀ ਜਿਹੜੀ ਹੈਗੀ ਕੱਦ ਕਾਠ ਬਹੁਤ ਆ ਮੱਝ ਦਾ ਦੋਸਤੋ, ਵੀਡੀਓ ਦੇ ਵਿੱਚ ਤੁਹਾਨੂੰ ਘੱਟ ਜ਼ਰੂਰ ਲੱਗੂਗਾ ਪਰ ਬੇਲ ਦੀ ਬਹੁਤ ਵਧੀਆ ਹੈਗੀ ਤੇ ਸੂਣ ਵਾਲੀ ਮੱਝ ਹੈਗੀ। ਥੱਲੋਂ ਥਣ ਲੇਵੇ ਦੀ ਤੁਸੀਂ ਚੈੱਕ ਕਰ ਲਓ, ਜਿਹੜਾ ਥਣ ਲੇਵਾ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ ਹੋਇਆ ਹੈਗਾ। ਥੋੜਾ ਜਿਹਾ ਦੋਸਤੋ ਮੱਝ ਡਰਦੀ ਹੈਗੀ ਤੇ ਆਪਾਂ ਤੁਹਾਨੂੰ ਬੋਚਕਦੇ ਨੇ ਹਨਾ, ਹੌਲੀ ਹੌਲੀ ਥਣ ਲੇਵੇ ਦੀ ਜਿਹੜੀ ਥਣਾਂ ਦੀ ਜਿਹੜੀ ਹੈਗੀ ਹੈਗੀ ਉਹ ਕੁਆਲਿਟੀ ਦਿਖਾਉਣੇ ਆਪਾਂ, ਤੁਸੀਂ ਚੈੱਕ ਕਰ ਲਓ। ਥਣ ਆ ਜਿਹੜਾ ਕੱਲਾ ਕੱਲਾ ਦੋਸਤੋ, ਪਿੱਠ ਪੁੜੇ ਦੀ ਤੁਸੀਂ ਚੈੱਕ ਕਰ ਲਓ। ਸਿੰਗ ਆ ਜਿਹੜਾ ਦੋਸਤੋ ਇੱਕ ਪੋਲਰਾ ਲਿਆ ਹੋਇਆ ਸਿੰਗ ਦਾ, ਤੁਸੀਂ ਦੇਖ ਲਓ। ਸਿੰਗ ਵੈਸੇ ਜਿਹੜਾ ਇਹਦਾ ਪੋਲਰਾ ਘਰੇ ਪਿਆ ਵੀ ਹੈਗਾ ਤੇ ਉਹ ਸਿੰਗ ਸੀ ਜਿਹੜਾ ਇਹ ਕੁੰਡੀ ਵਾਲਾ ਸੀਗਾ। ਬਾਕੀ ਆਪਾਂ ਰੇਟ ਆ ਜਿਹੜਾ ਉਹ ਵੀ ਕਨਫਰਮ ਕਰਾਵਾਂਗੇ। ਬਾਈ ਜੀ ਬੰਨ ਦਿਓ ਤੁਸੀਂ ਥੋੜਾ ਜਿਹਾ। ਝੋਟੀ ਕੱਦ ਦੀ ਬਹੁਤ ਵਧੀਆ ਝੋਟੀ ਆ, ਕੱਦ ਕਾਠ ਵਾਲੀ ਤੇ ਸੂਣ ਵਾਲੀ ਆ ਦੋਸਤੋ, ਤੁਸੀਂ ਦੇਖ ਲਓ, ਚੈੱਕ ਕਰ ਲਓ। ਬਾਕੀ ਆਪਾਂ ਰੇਟ ਵੀ ਕਨਫਰਮ ਕਰਾਵਾਂਗੇ ਵੀਡੀਓ ਦੇ ਵਿੱਚ। ਹਾਂਜੀ ਬਾਈ ਜੀ, ਇਹਦਾ ਰੇਟ ਕਿੰਨਾ ਕਰਤਾ ਤੁਸੀਂ?
ਇਹਦਾ ਰੇਟ ਪਚਾਨਵੇਂ ਹਜ਼ਾਰ ਹੈ ਜੀ।
ਪਚਾਨਵੇਂ ਹਜ਼ਾਰ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੌਕੇ ਤੇ ਹੋ ਜੂ।
ਮੌਕੇ ਤੇ ਮਾਣ ਤਾਣ ਹੋ ਜਾਊਗਾ? ਠੀਕ ਹੈ ਜੀ। ਤੇ ਆਜੋ ਬਾਈ ਜੀ, ਆਪਾਂ ਦੂਜੀ ਵੀ ਝੋਟੀ ਦਿਖਾਉਣੇ ਆ। ਇਹਦਾ ਕੀ ਮਤਲਬ ਇਹਦਾ ਸੂਆ ਕਿਹੜਾ ਹੈਗਾ?
ਇਹਦਾ ਸੂਆ ਦੂਜਾ ਜੀ, ਦੂਆ ਦੂਜਾ ਸੂਆ ਹੈਗਾ।
ਦੂਜਾ ਸੂਆ ਜੀ। ਠੀਕ ਹੈ ਜੀ।
ਹਾਂਜੀ,
ਤੇ ਇਹਦਾ ਦੁੱਧ ਕਿੰਨਾ ਜੀ?
ਇਹਦਾ ਦੁੱਧ ਇਸ ਟਾਈਮ ਅੱਠ ਲੀਟਰ ਤਿਆਰ ਹੈ ਜੀ।
ਅੱਠ ਲੀਟਰ ਦੁੱਧ ਤਿਆਰ ਹੈ।
ਹਾਂ, ਦਸ ਦਿਨ ਸੂਈ ਨੂੰ ਹੋ ਗਏ, ਬੱਚਾ ਉਹ ਨਾਲ ਹੈਗਾ।
ਦਸ ਦਿਨ ਹੋ ਗਏ ਸੂਈ ਨੂੰ ਦੋਸਤੋ, ਬੱਚਾ ਇਹਦੇ ਨਾਲ। ਆਪਾਂ ਤੋਰ ਕੇ ਦਿਖਾਉਣੇ ਹੈਗੇ। ਤੋਰ ਦੋ ਬਾਈ ਜੀ।
ਦੋਸਤੋ, ਦੂਜੇ ਸੂਏ ਝੋਟੀ ਇਹ, ਅੱਠ ਕਿਲੋ ਦੁੱਧ ਤਿਆਰ ਆ ਹਜੇ ਇਹ, ਮਤਲਬ ਆਪਾਂ ਸੰਦੇਹਾਂ ਦੀ ਵੀਡੀਓ ਹੈਗੀ ਤੇ ਉਹ ਦੁੱਧ ਦੀ ਗਾਰੰਟੀ ਹੋਊਗੀ, ਦੁੱਧ ਅੱਠ ਕਿਲੋ ਹੈ। ਥਣ ਥਲੌੜ ਦੀ ਇਹ ਬਹੁਤ ਵਧੀਆ, ਕੱਲਾ ਕੱਲਾ ਥਣ ਹੈਗਾ, ਤੁਸੀਂ ਚੈੱਕ ਕਰ ਲਓ।
ਦੁੱਧ ਦਸ
ਬੰਦ ਲੇਵੇ ਦੀ ਝੋਟੀ ਹੈ ਦੋਸਤੋ। ਜੇ ਕਿਸੇ ਨੇ ਲੈਣੀ ਹੋਈ ਬਾਈ ਨੂੰ ਕਾਲ ਜ਼ਰੂਰ ਕਰਿਓ। ਆਹਾ ਇਹਦਾ ਬੱਚਾ ਦੋਸਤੋ।
ਦੁੱਧ ਦਸ ਲੀਟਰ ਕੱਢ ਦੋ।
ਇਹਦੇ ਤੋਂ ਦੁੱਧ ਦੀ ਜਿਹੜੀ ਆਸ ਲਾਈ ਹੈ ਆਪਾਂ ਵੀ ਇਹ ਦਸ ਕਿਲੋ ਦੁੱਧ ਖੁੱਲਾ ਕੱਢ ਦੂਗੀ ਬੰਦ ਲੇਵੇ ਦੀ। ਇਹਦਾ ਲੇਵਾ ਜਿਹੜਾ ਦੋਸਤੋ ਸਾਰਾ ਪੱਟਾਂ ਦੇ ਵਿੱਚ ਹੈਗਾ, ਤੁਸੀਂ ਚੈੱਕ ਕਰ ਲਓ। ਜੇ ਕਿਸੇ ਵੀਰ ਨੇ ਇਹ ਦੋਨੇ ਪਸ਼ੂ ਖਰੀਦ ਕਰਨੇ ਹੋਣ ਤਾਂ ਤੁਸੀਂ ਬਾਈ ਨੂੰ ਫੋਨ ਨੰਬਰ ਆਪਾਂ ਤੁਹਾਨੂੰ ਲੈਤਾ ਤੇ ਕਾਲ ਕਰ ਸਕਦੇ ਹੋ ਤੁਸੀਂ। ਦੋਨੇ ਪਸ਼ੂਆਂ ਤੇ ਆਪਾਂ ਇੱਕ ਵਾਰੀ ਫੇਰ ਨਿਗਾਹ ਮਰਵਾਉਣੇ ਆ ਤੁਹਾਡੀ।
ਰੇਟ
ਤੇ ਇਹਦਾ ਰੇਟ ਬਾਈ ਜੀ ਆਪਾਂ ਕੀ ਕਰਤਾ?
ਇਹਦਾ ਰੇਟ ਸੱਤਰ ਹਜ਼ਾਰ ਹੈ ਜੀ।
ਅੱਛਾ, ਇਹਦਾ ਰੇਟ ਸੱਤਰ ਹਜ਼ਾਰ ਰੁਪਈਆ ਜੀ।
ਹਾਂਜੀ, ਇਹਦਾ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਈਆ ਤੇ ਮੌਕੇ ਤੇ
ਹਾਂਜੀ ਹਾਂਜੀ। ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਦੋਸਤੋ, ਇਹਦਾ ਰੇਟ ਹੈਗਾ ਜਿਹੜਾ ਸੱਤਰ ਹਜ਼ਾਰ ਰੁਪਈਆ ਤੇ ਬਾਈ ਨੇ ਇਹਦਾ ਰੇਟ ਕੀਤਾ ਹੈਗਾ ਪਚਾਨਵੇਂ ਹਜ਼ਾਰ ਰੁਪਈਆ। ਬਹੁਤ ਹੀ ਜ਼ਿਆਦਾ ਜਿਹੜੀ ਮੱਝ ਹੈਗੀ ਸੀਲ ਹੈਗੀ, ਵੈਸੇ ਆਪਣੇ ਉੱਪਰੇ ਬੰਦੇ ਤੋਂ ਇਹ ਡਰ ਗਈ ਤਾਂ ਕਰਕੇ ਥੋੜਾ ਜਿਹਾ ਖੜੀ ਨਹੀਂ ਹੈਗੀ। ਤੇ ਇੰਨੇ ਹੀ ਕਹਿੰਦੇ।
ਪਹਿਲਾ ਸੂਆ ਇਹ ਆਪਣੀ ਚੋਈ ਹੋਈ ਹੈ ਜੀ।
ਪਹਿਲੇ ਸੂਏ ਚੋਈ ਹੋਈ ਹੈ ਜੀ?
ਪਹਿਲਾ ਸੂਆ ਇੱਕ ਚੋਈ ਚੋਈ ਹੋਈ ਆਪਣੀ ਘਰ ਦੀ ਰੱਖੀ ਹੋਈ ਹੈ।
ਠੀਕ ਹੈ ਜੀ।
ਇਹਨੇ ਜਮਾ ਸੂੰਦਿਆਂ ਤੱਕ ਦੁੱਧ ਦਿੱਤਾ ਹੋਇਆ।
ਸੂੰਦਿਆਂ ਤੱਕ ਦੁੱਧ ਦਿੱਤਾ ਹੋਇਆ ਹੈਗਾ।
ਬਾਰਾਂ ਲੀਟਰ ਦੁੱਧ ਪਹਿਲੇ ਸੂਏ ਦਾ ਚੋਇਆ ਸੀ ਤੇ ਜਮਾ ਚਵਾਈ ਜਮਾ ਸੂੰਦਿਆਂ ਤੱਕ ਹੀ ਕਰਦੇ ਰਹੇ ਆ।
ਠੀਕ ਹੈ ਜੀ।
ਦੋ ਮਹੀਨੇ ਪਹਿਲਾਂ ਆਪ ਛੱਡੀ ਹੈ।
ਠੀਕ ਹੈ ਜੀ। ਬਾਈ ਜੀ ਦਾ ਕਹਿਣਾ ਹੈਗਾ ਵੀ ਦੋ ਮਹੀਨੇ ਪਹਿਲਾਂ ਛੱਡੀ ਹੋਈ ਇਹ ਘਰ ਦੀ ਝੋਟੀ ਹੈ ਤੇ ਇੰਨੇ ਹੀ ਕਹਿੰਦੇ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ। ਸਾਰੇ ਵੀਰਾਂ ਦਾ ਜਿਹੜੇ ਵੀਡੀਓ ਤੋਂ ਸ਼ੇਅਰ ਕਰਦੇ ਹੁੰਦੇ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ।